ਜਦੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਤਲਾਸ਼ੀ ਲਈ ਗਈ ਤਾਂ ਗੱਡੀ 'ਚ ਖੂਨ ਦੇ ਦਾਗ ਪਾਏ ਗਏ। ਘਰ 'ਚ ਜਿਹੜਾ ਸਾਰਿਆਂ ਤੋਂ ਲਾਡਲਾ ਬੇਟਾ ਸੀਗਾ, ਉਹਨੂੰ ਤਾਂ ਗਲ ਘੁੱਟ ਕੇ ਮਾਰਤਾ ਤੇ ਬਾਕੀ ਜਿਹੜੀਆਂ ਪੂਰੀਆਂ ਪੰਜ ਦੀਆਂ ਪੰਜ ਲਾਸ਼ਾਂ ਬੈਗਾਂ ਦੇ ਵਿੱਚ ਪਾ ਕੇ ਪੂਰੇ 9 ਦਿਨ ਘੁੰਮਦਾ ਰਿਹਾ। ਅੱਜ ਦੀ ਜੋ ਕਹਾਣੀ ਹੈ ਇੱਕ ਦਰਿੰਦੇ ਪਿਓ ਦੀ, ਜਿਹਨੂੰ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। 7 ਸਤੰਬਰ 2014 ਨੂੰ ਸਾਊਥ ਕੈਰੋਲਾਈਨਾ ਦੇ ਵਿੱਚ ਇੱਕ ਟਿਮਥੀ ਨਾਮ ਦਾ ਇਨਸਾਨ ਜੋ ਚੈਕਿੰਗ ਦੇ ਦੌਰਾਨ ਫੜਿਆ ਗਿਆ। ਜਦੋਂ ਨਾਰਮਲ ਚੈਕਿੰਗ ਹੋ ਰਹੀ ਸੀ ਤਾਂ ਸੜਕ ਦੇ ਉੱਤੇ ਨਾ ਇੱਕ ਮਤਲਬ ਕਿ ਜਿੱਦਾਂ ਨਾਰਮਲੀ ਗੱਡੀਆਂ ਦੀ ਚੈਕਿੰਗ ਹੋ ਰਹੀ ਸੀਗੀ, ਤਾਂ ਉਹ ਚੈਕਿੰਗ ਦੇ ਦੌਰਾਨ ਉਹ ਬੰਦਾ ਫੜਿਆ ਗਿਆ। ਉਹਦੀ ਗੱਡੀ ਦੀਆਂ ਸੀਟਾਂ ਦੇ ਵਿੱਚੋਂ ਬਲੱਡ ਲੱਗਿਆ ਦਿਖਦਾ ਪੁਲਿਸ ਨੂੰ। ਤਾਂ ਜਦੋਂ ਚੈਕਿੰਗ ਕੀਤੀ ਜਾਂਦੀ ਆ, ਉਹਨੂੰ ਰੋਕਿਆ ਜਾਂਦਾ ਵਾ, ਉਹਦੇ ਤੇ ਜਾਂਚ ਕੀਤੀ ਜਾਂਦੀ ਆ, ਤਾਂ ਉਹਦਾ ਜਦੋਂ ਮਤਲਬ ਕਿ ਵੇਖਿਆ ਜਾਂਦਾ ਕਿ ਉਹਦੇ ਪੰਜ ਬੱਚੇ ਆ ਤੇ ਉਹਦਾ ਡਿਵੋਰਸ ਹੋਇਆ ਵਿਆ ਵਾ। ਤੇ ਚਲੋ ਉਹ ਵਧੀਆ ਜੌਬ ਕਰਦਾ ਸੀਗਾ, ਹਨਾ, ਡਿਵੋਰਸੀ ਪਿਤਾ ਸੀਗਾ ਤੇ ਆਪਣੇ ਬੱਚਿਆਂ ਨੂੰ ਵੀ ਸਾਂਭ ਰਿਹਾ ਸੀਗਾ। ਤੇ ਹੌਲੀ ਹੌਲੀ ਦਿਨ ਜਦੋਂ ਗੁਜ਼ਰ ਰਹੇ ਸੀਗੇ, ਜਦੋਂ ਪੂਰੀ, ਹਨਾ, ਪੁਲਿਸ ਚੈਕਿੰਗ ਕਰਦੀ ਆ, ਤਹਿਕੀਕਾਤ ਕਰਦੀ ਆ, ਤਾਂ ਆਸੇ-ਪਾਸੇ ਤੋਂ ਪੁੱਛਿਆ ਜਾਂਦਾ ਵਾ ਕਿ ਇਹ ਕਿੱਦਾਂ ਦਾ ਪਿਤਾ ਵਾ, ਕਿੱਦਾਂ ਦੇ ਆ, ਕਿੱਦਾਂ ਆਪਣੇ ਬੱਚਿਆਂ ਨੂੰ ਸਾਂਭਦਾ ਜਾਂ ਕਿਉਂ ਇਹਦਾ ਡਿਵੋਰਸ ਹੋਇਆ ਵਾ। ਸਾਰੀ ਜਦੋਂ ਮਤਲਬ ਕਿ ਇਨਫੋਰਮੇਸ਼ਨ ਲੋਕਾਂ ਤੋਂ ਲਈ ਜਾਂਦੀ ਆ ਤਾਂ ਲੋਕ ਕਹਿੰਦੇ ਆ ਕਿ ਵਧੀਆ ਆਪਣੇ ਬੱਚਿਆਂ ਨੂੰ ਸਾਂਭਦਾ ਸੀਗਾ, ਪਤਾ ਨਹੀਂ ਕਿਸੇ ਗੱਲ ਪਿੱਛੇ ਇਹਨਾਂ ਦਾ ਡਿਵੋਰਸ ਹੋ ਗਿਆ, ਹਨਾ। ਪਰ ਜਿਹੜੇ ਪੰਜ ਬੱਚੇ ਸੀਗੇ ਉਹਦੇ ਤੇ ਪੰਜ ਹੀ ਬੱਚਿਆਂ ਦੀ ਕਸਟਡੀ ਪਿਤਾ ਨੂੰ ਹੀ ਮਿਲੀ ਸੀਗੀ। ਤਾਂ ਉਹ ਆਪਣੀ ਵਧੀਆ ਜੌਬ ਕਰ ਰਿਹਾ ਸੀ, ਪਰ ਜਿਵੇਂ ਜਿਵੇਂ ਦਿਨ ਗੁਜ਼ਰ ਰਹੇ ਸੀਗੇ, ਹਨਾ, ਤੇ ਉਹ ਥੋੜਾ ਜਿਹਾ ਅਪਸੈਟ ਹੋ ਰਿਹਾ ਸੀਗਾ, ਕਿਉਂਕਿ ਜਾਂ ਤਾਂ ਉਹ ਮੈਨੇਜ ਨਹੀਂ ਕਰ ਪਾ ਰਿਹਾ ਸੀਗਾ, ਕਿਵੇਂ ਵੀ ਕੋਈ ਵੀ ਪ੍ਰੋਬਲਮ ਉਹਦੀ ਜ਼ਿੰਦਗੀ 'ਚ ਆ ਰਹੀ ਸੀਗੀ, ਜਾਂ ਤਾਂ ਉਹ ਬੱਚਿਆਂ ਨੂੰ ਨਹੀਂ ਸੰਭਾਲ ਪਾ ਰਿਹਾ ਸੀਗਾ, ਜਾਂ ਆਪਣੀ ਜੌਬ ਤੋਂ ਪਰੇਸ਼ਾਨ ਸੀਗਾ, ਜਾਂ ਆਪਣੇ ਡਿਵੋਰਸ ਤੋਂ ਪਰੇਸ਼ਾਨ ਸੀਗਾ, ਹਨਾ। ਇਸੇ ਹੀ ਤਰ੍ਹਾਂ ਉਹ ਮਤਲਬ ਕਿ ਉਹਦੀ ਜ਼ਿੰਦਗੀ ਬੀਤ ਰਹੀ ਹੁੰਦੀ ਆ, ਤਾਂ ਆਪਣੇ ਬੱਚਿਆਂ ਤੋਂ ਕਾਫੀ ਅਪਸੈਟ ਜਿਹਾ ਹੋਣ ਲੱਗ ਜਾਂਦਾ ਹੁੰਦਾ, ਹਨਾ। ਪੰਜ ਬੱਚੇ ਹੁੰਦੇ ਆ ਉਹਦੇ, ਹਨਾ। ਤੇ ਚਲੋ ਇੱਕ ਦਿਨ ਆਉਂਦਾ ਕਿ ਨਾ ਉਹਦਾ ਬੱਚਾ ਖੇਡ ਰਿਹਾ ਹੁੰਦਾ, ਵੱਡਾ ਮੁੰਡਾ ਜਿਹੜਾ ਉਹਦਾ ਨਾ, ਉਹ ਖੇਡਦਾ ਹੁੰਦਾ ਤੇ ਉਹਦੇ ਤੋਂ ਨਾ ਜਿਹੜੀ ਲਾਈਟ ਵਾਲੀ ਸੁੱਚ ਹੁੰਦੀ ਆ ਉਹ ਟੁੱਟ ਜਾਂਦੀ ਆ। ਤਾਂ ਉਹ ਆਪਣੇ ਬੱਚੇ ਤੇ ਇੰਨਾ ਕੁ ਜ਼ਿਆਦਾ ਨਾਰਾਜ਼ ਹੁੰਦਾ, ਇੰਨਾ ਕੁ ਜ਼ਿਆਦਾ ਗੁੱਸੇ ਹੁੰਦਾ ਨਾ ਕਿ ਆਪਣੇ ਬੱਚੇ ਨੂੰ ਇੰਨਾ ਜ਼ਿਆਦਾ ਮਾਰਦਾ, ਕੁੱਟਦਾ, ਉਹ ਬਹੁਤ ਜ਼ਿਆਦਾ ਮਾਰਦਾ ਵਾ ਤੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੰਦਾ ਵਾ, ਜਾਨੋਂ ਹੀ ਮਾਰ ਦਿੰਦਾ ਵਾ। ਮੌਕੇ ਤੇ ਹੀ ਉਹ ਬੇਟੇ ਦੀ ਮੌਤ ਹੋ ਜਾਂਦੀ ਆ। ਤਾਂ ਫਿਰ ਉਹ ਸੋਚਦਾ ਕਿ ਉਹ ਬੰਦੇ ਦਾ ਦੇਖੋ ਇੰਨਾ ਕੁ ਦਿਮਾਗ ਘੁੰਮ ਜਾਂਦਾ ਨਾ, ਇੰਨਾ ਕੁ ਜ਼ਿਆਦਾ ਅਪਸੈਟ ਹੋ ਜਾਂਦਾ, ਉਹ ਸੋਚਦਾ ਕਿ ਹੋਵੇ ਨਾ ਤਾਂ ਮੈਂ ਸਾਰੇ ਬੱਚੇ ਹੀ ਆਪਦੇ ਮਾਰ ਦਵਾਂ। ਵੀ ਦੇਖੋ ਇੱਕ ਕਿਹੋ ਜਿਹਾ ਪਿਤਾ, ਹਨਾ, ਜਿਹੜਾ ਇੱਕ ਪਿਤਾ ਜਿਹਨੂੰ ਆਪਾਂ ਪਿਓ ਦਾ ਦਰਜਾ ਦਿੰਨੇ ਆ, ਉਹ ਆਪਣੇ ਬੱਚਿਆਂ ਤੇ, ਆਪਣੇ ਤੇ ਹਰੇਕ ਮੁਸੀਬਤ ਸਹਿ ਲੈਂਦਾ, ਪਰ ਆਪਣੇ ਬੱਚਿਆਂ ਤੇ ਕਦੇ ਵੀ ਆਂਚ ਨਹੀਂ ਆਉਣ ਦਿੰਦਾ। ਤੇ ਦੇਖੋ ਇਹ ਕਿਹੋ ਜਿਹਾ ਪਿਤਾ ਜੋ ਸੋਚ ਰਿਹਾ ਕਿ ਮੈਂ ਆਪਦਾ ਇੱਕ ਬੱਚਾ ਮਾਰਤਾ ਤਾਂ ਬਾਕੀ ਵੀ ਜਿਹੜੇ ਬਚੇ ਹੋਏ ਚਾਰ ਬੱਚੇ ਨੇ ਉਹਨਾਂ ਨੂੰ ਵੀ ਮੈਂ ਮਾਰ ਮੁਕਾਵਾਂ। ਤੇ ਚਲੋ ਉਸ ਦਿਨ ਉਹ ਸਾਰੇ ਹੀ ਬੱਚਿਆਂ ਨੂੰ ਉਹ ਮਾਰ ਦਿੰਦਾ ਤੇ ਜਿਹੜਾ ਸਭ ਤੋਂ ਛੋਟਾ ਉਹਦਾ ਬੇਟਾ ਹੁੰਦਾ ਵਾ, ਹਨਾ, ਉਹ ਸਾਰਿਆਂ ਤੋਂ ਛੋਟੇ ਬੇਟੇ ਨੂੰ ਗਲ ਘੁੱਟ ਕੇ ਮਾਰ ਦਿੰਦਾ। ਆਪਦੇ ਪੰਜਾਂ ਹੀ ਬੱਚਿਆਂ ਨੂੰ ਇੱਕੋ ਦਿਨ ਵਿੱਚ ਉਹ ਮਾਰ ਮੁਕਾਉਂਦਾ। ਤੇ ਚਲੋ ਉਹ ਬੈਗ ਦੇ ਵਿੱਚ ਪੰਜ ਡੈੱਡ ਬੋਡੀਆਂ ਨਾ, ਪੰਜਾਂ ਨੂੰ ਡੈੱਡ ਬੋਡੀਆਂ ਨੂੰ ਬੈਗ ਦੇ ਵਿੱਚ ਪਾ ਲੈਂਦਾ ਵਾ, ਅਲੱਗ-ਅਲੱਗ ਬੈਗਾਂ ਦੇ ਵਿੱਚ ਪਾ ਕੇ, ਹਨਾ, ਤੇ ਉਹ ਗੱਡੀ ਦੇ ਵਿੱਚ ਰੱਖ ਲੈਂਦਾ ਕਿ ਮੈਂ ਇਹਨਾਂ ਲਾਸ਼ਾਂ ਨੂੰ ਜਾਂ ਕਿਤੇ ਸਿੱਟ ਆਊਂਗਾ ਜਾਂ ਕਿਤੇ, ਹਨਾ, ਵੀ ਰਫਾ ਦਫਾ ਕਰ ਦੂੰਗਾ। ਤੇ ਚਲੋ ਉਹ ਏਦਾਂ ਹੀ 8-9 ਦਿਨ, ਪੂਰੇ 9 ਦਿਨ, ਹਨਾ, 9 ਦਿਨ ਉਹ ਲਾਸ਼ਾਂ ਦੇ ਨਾਲ ਹੀ ਰਹਿੰਦਾ। ਉੱਦਾਂ ਹੀ ਉਹ ਜੌਬ ਤੇ ਜਾਂਦਾ, ਉੱਦਾਂ ਹੀ ਉਹ ਘਰ ਵਾਪਸ ਆਉਂਦਾ, ਉੱਦਾਂ ਹੀ ਉਹਨਾਂ ਦੇ ਨਾਲ ਹੀ ਰਹਿੰਦਾ ਵਾ। ਉਹਦੇ ਦਿਲ 'ਚ ਕੋਈ ਖੌਫ ਨਹੀਂ ਸੀਗਾ, ਉਹਦੇ ਦਿਲ 'ਚ ਕੋਈ ਦੁੱਖ ਨਹੀਂ ਸੀਗਾ ਕਿ ਮੇਰੇ ਬੱਚੇ ਮਰ ਚੁੱਕੇ ਆ ਜਾਂ ਮੈਂ ਇਕੱਲਾ ਇਸ ਦੁਨੀਆ ਤੇ ਰਹਿ ਗਿਆ, ਕਿਉਂਕਿ ਡਿਵੋਰਸ ਤਾਂ ਪਹਿਲਾਂ ਹੀ ਹੋ ਚੁੱਕਿਆ, ਹਮਸਫਰ ਤਾਂ ਉਹਦਾ ਪਹਿਲਾਂ ਹੀ ਦੂਰ ਹੋ ਚੁੱਕਿਆ ਹੁੰਦਾ। ਰਹਿੰਦੇ ਖੁੰਦੇ ਆਪਣੇ ਬੱਚਿਆਂ ਨੂੰ ਵੀ ਉਹ ਆਪਦੀ ਜ਼ਿੰਦਗੀ ਚੋਂ ਦੂਰ ਕਰ ਦਿੰਦਾ ਵਾ। ਤੇ ਚਲੋ 8-9 ਦਿਨ ਉਹ ਪੂਰੇ, ਹਨਾ, ਲਾਸ਼ਾਂ ਦੇ ਨਾਲ ਹੀ ਰਹਿੰਦਾ। ਉੱਦਾਂ ਹੀ ਉਹ ਗੱਡੀ 'ਚ ਜਾਂਦਾ ਵਾ, ਉੱਦਾਂ ਹੀ ਉਹ ਜੌਬ ਤੇ ਜਾਂਦਾ ਵਾ, ਉੱਦਾਂ ਹੀ ਕਿਤੇ ਵੀ ਜਾਂਦਾ, ਉਹ ਲਾਸ਼ਾਂ ਨੂੰ ਨਾਲ ਨਾਲ ਹੀ ਲਈ ਫਿਰਦਾ ਰਹਿੰਦਾ ਵਾ। ਤਾਂ ਇਸੇ ਹੀ ਤਰ੍ਹਾਂ 7 ਸਤੰਬਰ ਨੂੰ, ਹਨਾ, ਜਦੋਂ ਨਾਰਮਲ ਚੈਕਿੰਗ ਹੋ ਰਹੀ ਹੁੰਦੀ ਆ, ਤਾਂ ਉਹ ਗੱਡੀ ਦੇ ਵਿੱਚ ਸਣੇ ਲਾਸ਼ਾਂ ਦੇ ਸਮੇਤ ਉਹ ਨਾ ਫੜਿਆ ਜਾਂਦਾ ਵਾ। ਤਾਂ ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਕੜੀ ਤੋਂ ਕੜੀ ਉਹਨੂੰ ਜੱਜ ਦੇ ਦੁਆਰਾ ਸਜ਼ਾ ਸੁਣਾਈ ਜਾਂਦੀ ਹੈ, ਹਨਾ। ਮਤਲਬ ਕਿ ਪੰਜ ਬੱਚਿਆਂ ਦੇ ਅਕੋਰਡਿੰਗ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਪਰ ਮੇਰੇ ਅਕੋਰਡਿੰਗ ਤਾਂ ਇਹ ਆ ਕਿ ਆਪਾਂ ਤਾਂ ਇਹ ਸੋਚਦੇ ਆ ਵੀ ਇਹੋ ਜਿਹੇ ਦਰਿੰਦੇ ਪਿਓ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਮੌਕੇ ਤੇ, ਜਿਸ ਤਰ੍ਹਾਂ ਉਹ ਬੱਚਿਆਂ ਨੂੰ, ਕਿਉਂਕਿ ਕੋਈ ਪਤਾ ਨਹੀਂ, ਹਨਾ, ਕਿਉਂਕਿ ਉਸ ਟਾਈਮ ਉਹਨਾਂ ਬੱਚਿਆਂ ਕੋਲੇ ਕੋਈ ਵੀ ਨਹੀਂ ਸੀਗਾ, ਕਿਵੇਂ ਉਹ ਤੜਫ ਰਹੇ ਸੀ, ਕੀ ਉਹ ਕਹਿ ਰਹੇ ਸੀ, ਕੀ ਉਹ ਸੋਚ ਰਹੇ ਸੀਗੇ, ਕਿ ਇੱਕ ਇਹੋ ਜਿਹਾ ਪਿਤਾ ਜਿਹਨੇ ਆਪਣੇ ਬੱਚਿਆਂ ਨੂੰ ਹੀ ਜਾਨੋਂ ਮਾਰ ਦਿੱਤਾ, ਹਨਾ, ਇੱਕ ਪਿਤਾ ਦੇ ਨਾਮ ਨੂੰ, ਇੱਕ ਪਿਤਾ ਦੇ ਰਿਸ਼ਤੇ ਨੂੰ ਉਹ ਬੰਦੇ ਨੇ ਲਾਜ ਲਾਤੀ। ਅੱਜ ਕੁਝ ਕੁ ਲੋਕ ਇਹ ਚੀਜ਼ ਤੇ ਵਿਸ਼ਵਾਸ ਨਹੀਂ ਕਰਦੇਗੇ ਕਿ ਇਹ ਪਿਤਾ ਕਿਵੇਂ ਦਾ ਹੋ ਸਕਦਾ, ਵੀ ਕਿੱਦਾਂ ਦਾ, ਵੀ ਉਹ ਬੰਦਾ ਨਹੀਂ, ਇਨਸਾਨ ਨਹੀਂ ਹੋ ਸਕਦਾ, ਉਹ ਇੱਕ ਜਾਨਵਰ ਸੀਗਾ ਜਿਹਨੇ ਆਪਣੇ ਬੱਚਿਆਂ ਨੂੰ ਹੀ ਮਾਰਤਾ, ਹਨਾ। ਤੇ ਚਲੋ ਉਹ ਬੰਦੇ ਨੂੰ ਸਜ਼ਾ ਹੋ ਗਈ, ਉਮਰ ਕੈਦ ਦੀ ਸਜ਼ਾ ਹੋਈ ਆ, ਪਰ ਮੇਰੇ ਅਕੋਰਡਿੰਗ ਉਹ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ ਐਟ ਅ ਟਾਈਮ, ਹਨਾ, ਉਸੇ ਟਾਈਮ ਹੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।